ਦੋਸਤੋ, ਇਹ ਨੇ ਜੀ ਦੁਨੀਆ ਦੇ ਖੂਬਸੂਰਤ ਘੋੜੇ। ਜੀ ਹਾਂ, ਵੱਡੇ ਤੇ ਖੂਬਸੂਰਤ ਘੋੜਿਆਂ ਦੀ ਨਸਲ ਹੈ ਜੀ ਫਰੀਜ਼ੀਅਨ ਨਸਲ। ਬਹੁਤ ਸਾਲ ਪਹਿਲਾਂ ਪੰਜਾਬ ਦੇ ਵਿੱਚ ਇਹ ਤਿੰਨ ਘੋੜੇ ਹੁਸ਼ਿਆਰਪੁਰ ਦੇ ਪਿੰਡ ਮੀਆਂ ਦੇ ਪਿੰਡ ਦਸੂਹਾ ਦੇ ਕੋਲ ਸਰਦਾਰ ਬਲਜੀਤ ਸਿੰਘ ਬੱਲ ਹੁਣੀ ਲੈ ਕੇ ਆਏ ਸੀ ਤੇ ਆਪਾਂ ਨੂੰ ਮੌਕਾ ਮਿਲਿਆ ਇਹਨਾਂ ਦੇ ਸ਼ੂਟ ਕਰਨ ਦਾ। ਦੋਸਤੋ, ਭਾਜੀ ਹੁਣਾਂ ਨੇ ਜਿਵੇਂ ਮੈਨੂੰ ਦੱਸਿਆ ਕਿ ਉਹਨਾਂ ਨੂੰ ਕੋਈ ਸੋਸ਼ਲ ਮੀਡੀਆ ਦਾ ਕਰੇਜ਼ ਨਹੀਂ ਹੈ, ਜਿਵੇਂ ਅੱਜ ਕੱਲ੍ਹ ਬਹੁਤ ਸਾਰੇ ਮਾਰਵਾੜੀ ਘੋੜਿਆਂ ਦੇ ਫਾਰਮ, ਨੁਕਰੇ ਘੋੜਿਆਂ ਦੇ ਫਾਰਮ, ਤੇ ਉਹਨਾਂ ਦੇ ਮਾਲਕ ਚਾਹੁੰਦੇ ਨੇ ਕਿ ਸਾਡੇ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਇਹ ਘੋੜੇ ਦਿਖਾਏ ਜਾਣ ਤੇ ਜ਼ਿਆਦਾ ਤੋਂ ਜ਼ਿਆਦਾ ਸਾਡੇ ਘੋੜੇ ਫੇਮਸ ਹੋਣ। ਤੇ ਫਰੇਜ਼ੀਅਨ ਘੋੜਿਆਂ ਦੀ ਨਸਲ ਕਿਹੋ ਜਿਹੀ ਨਸਲ ਹੈ ਜਿਹੜੀ ਕੋਈ ਜਾਣ ਪਹਿਚਾਣ ਦੀ ਮੁਹਤਾਜ ਨਹੀਂ ਹੈਗੀ, ਸਾਰੀ ਦੁਨੀਆ ਜਾਣਦੀ ਹੈ। ਇਹ ਜੋ ਤੁਸੀਂ ਸਾਹਮਣੇ ਘੋੜਾ ਭੱਜਦਾ ਦੇਖ ਰਹੇ ਹੋ, ਇਹ ਫਰੇਜ਼ੀਅਨ ਨਹੀਂ ਹੈ, ਇਹ ਹੈ ਵਾਰਮ ਬਲੱਡ ਨਸਲ ਦਾ ਘੋੜਾ। ਬਿਲਕੁਲ ਇਹ ਖੇਡਾਂ ਦੇ ਵਿੱਚ ਵਰਤੇ ਜਾਣ ਵਾਲੇ ਘੋੜੇ ਨੇ। ਵਾਰਮ ਬਲੱਡ ਜੰਪਿੰਗ ਵਾਸਤੇ ਵਰਤੇ ਜਾਂਦੇ ਨੇ, ਜਿਵੇਂ ਸ਼ੋ ਜੰਪਿੰਗ ਹੁਣੇ ਘੋੜੇ ਨੇ ਜੰਪ ਕਰਕੇ ਦਿਖਾਇਆ, ਉਸ ਕੰਮ ਲਈ ਵਰਤੇ ਜਾਂਦੇ ਆ ਜੀ। ਤੇ ਇਹਨਾਂ ਦੀ ਵੀ ਵੈਲਿਊ ਪੂਰੀ ਦੁਨੀਆ ਦੇ ਵਿੱਚ ਹੈ। ਤੇ ਮੀਆਂ ਦਾ ਪਿੰਡ ਹੁਸ਼ਿਆਰਪੁਰ ਜ਼ਿਲ੍ਹੇ ਦਾ ਹੈ ਤੇ ਬਲਜੀਤ ਸਿੰਘ ਬੱਲ ਭਾਜੀ ਨੇ ਇਹ ਫਾਰਮ ਦੋ ਹਜ਼ਾਰ ਸੱਤ 'ਚ ਖੋਲ੍ਹਿਆ ਸੀ ਆਪਣੇ ਸ਼ੌਂਕ ਕਰਕੇ। ਹੁਣ ਹੌਲੀ ਹੌਲੀ ਇਹ ਬਰੀਡਿੰਗ ਕਰ ਰਹੇ ਨੇ ਇੰਨੇ ਸਾਲਾਂ ਤੋਂ, ਤੇ ਬਰੀਡਿੰਗ ਕਰਕੇ ਫਰੇਜ਼ੀਅਨ ਨਸਲ ਦੇ ਘੋੜੇ ਪੈਦਾ ਕਰਕੇ ਅੱਗੇ ਵੇਚ ਵੀ ਦਿੰਦੇ ਨੇ। ਇਹ ਜਿਹੜੀ ਘੋੜੀ ਭੱਜ ਰਹੀ ਹੈ, ਇਹ ਮਿਕਸ ਫਰੇਜ਼ੀਅਨ ਹੈ, ਵਾਰਮ ਬਲੱਡ ਤੇ ਫਰੇਜ਼ੀਅਨ ਦੀ। ਤੇ ਆਪਾਂ ਇਸ ਫਾਰਮ ਦਾ ਕੀਤਾ ਸ਼ੂਟ। ਇਸ ਤੋਂ ਪਹਿਲਾਂ ਆਪਾਂ ਇਹਦੀ ਵੀਡੀਓ ਬਣਾ ਕੇ ਆਲਰੇਡੀ ਪੂਰੀ ਇੰਟਰਵਿਊ ਆਪਣੇ YouTube channel ਤੇ Facebook page ਤੇ ਵੀ ਪਾ ਚੁੱਕੇ ਹਾਂ। ਤੁਸੀਂ ਦੇਖ ਲਈ ਹੋਣੀ ਹੈ ਕਿਉਂਕਿ ਬਹੁਤ ਚੰਗੇ ਵਿਊ ਉਹਦੇ ਤੇ ਆ ਗਏ ਨੇ। ਜੇ ਤੁਸੀਂ ਨਹੀਂ ਦੇਖੀ ਤਾਂ ਤੁਸੀਂ ਦੇਖ ਸਕਦੇ ਆ। ਇਹ ਜਿਹੜਾ ਮੈਂ ਸ਼ੂਟ ਕੀਤਾ ਸੀਗਾ ਮੋਬਾਈਲ ਦੇ ਨਾਲ, ਮੇਕਿੰਗ ਕਹਿ ਲਓ ਕਿ ਆਪਣੇ ਸ਼ੂਟ ਦੀ ਕੁਛ ਮਿਹਨਤ ਕਰ ਰਹੇ ਸੀਗੇ, ਉਹ ਝਲਕਾਂ ਨੇ। ਆਹ ਜਿਹੜੀਆਂ ਦੋ ਫਰੇਜ਼ੀਅਨ ਵਛੇਰੀਆਂ ਭੱਜ ਰਹੀਆਂ ਸੀ, ਇਹ ਦੋਨੇ ਵਛੇਰੀਆਂ ਦੋ ਦੋ ਸਾਲ ਦੀਆਂ ਨੇ ਤੇ ਦੋਨੇ ਹੀ ਵਿਕਾਊ ਨੇ, ਫੋਰ ਸੇਲ ਨੇ। ਤੇ ਗੱਲ ਤੁਸੀਂ ਸਰਦਾਰ ਬਲਜੀਤ ਸਿੰਘ ਬੱਲ ਉਹਨਾਂ ਨਾਲ ਕਰ ਸਕਦੇ ਹੋ। ਇਹ ਇੱਕ ਵੱਡੀ ਘੋੜੀ ਆ ਜੀ ਫਰੇਜ਼ਨ ਇਹਨਾਂ ਦੇ ਫਾਰਮ ਦੀ। ਇਹਦਾ ਵੀ ਆਪਾਂ ਸ਼ੂਟ ਕੀਤਾ, ਆਪਣੀਆਂ ਵੀ ਕੁਝ ਫੋਟੋਆਂ ਆਪਾਂ ਖਿਚਵਾਈਆਂ, ਕਿਉਂਕਿ ਆਪਾਂ ਸਾਰਾ ਦਿਨ ਮਾਰਵਾੜੀ ਤੇ ਨੁਕਰੇ ਘੋੜਿਆਂ ਨੂੰ ਦੇਖਦੇ ਹਾਂ, ਸ਼ੂਟ ਕਰਦੇ ਹਾਂ, ਵਧੀਆ ਲੱਗਦਾ। ਪਰ ਦਿਲ ਕਰਦਾ ਸੀਗਾ ਯਾਰ ਫਰੇਜ਼ੀਅਨ ਘੋੜੇ ਇੰਡੀਆ ਦੇ ਵਿੱਚ ਬਹੁਤ ਘੱਟ ਨੇ, Punjab ਦੇ ਵਿੱਚ ਇੱਕੋ ਇੱਕ ਫਾਰਮ ਹੈ।
Professional photograph.
ਤੇ ਜੇ ਆਪਾਂ ਇੱਥੇ ਗਏ ਹਾਂ, ਆਪਾਂ ਇਹਨਾਂ ਦਾ ਸ਼ੂਟ ਕੀਤਾ, ਤਾਂ ਤੁਸੀਂ ਸਾਰੇ ਦੋਸਤ ਜਿਹੜੇ ਘੋੜਿਆਂ ਨੂੰ ਪਿਆਰ ਕਰਦੇ ਆ, ਤੁਹਾਨੂੰ ਵੀ ਦਿਖਾਈਏ ਕਿ ਫਰੇਜ਼ੀਅਨ ਘੋੜੇ ਕਿਵੇਂ ਆ ਤੇ ਅਸੀਂ ਕਿਵੇਂ ਕਿਵੇਂ ਇੱਥੇ ਸ਼ੂਟ ਕੀਤਾ। ਦੇਖੋ ਜੀ, ਸਾਹਮਣੇ ਤੁਹਾਡੇ ਸਾਹਮਣੇ ਆ ਦੋ ਤਿੰਨ ਕਿੱਲੇ ਜਗ੍ਹਾ ਖਾਲੀ ਛੱਡੀ ਆ। ਇੱਕ ਕਿੱਲੇ, ਇੱਕ ਏਕੜ ਦੇ ਵਿੱਚ ਇੱਕ ਘੋੜਾ ਰਹਿੰਦਾ। ਇੱਥੇ ਬਾਹਰ ਖੁੱਲ੍ਹੇ ਛੱਡ ਦਿੰਦੇ ਆ, ਪੂਰਾ ਇਕੱਲਾ ਘੋੜਾ ਇੱਕ ਕਿੱਲੇ 'ਚ ਘੁੰਮਦਾ। ਇੰਨੀ ਜਗ੍ਹਾ ਇਹਨਾਂ ਨੂੰ ਚਾਹੀਦੀ ਹੁੰਦੀ ਆ। ਇੱਕ ਤੁਸੀਂ ਵੀ ਘੋੜਿਆਂ ਦਾ ਫਾਰਮ ਖੋਲ੍ਹਣਾ ਚਾਹੁੰਦੇ ਹੋ ਤਾਂ ਪੰਜ ਸੱਤ ਕਿੱਲੇ ਤਾਂ ਚਾਹੀਦੇ ਹੀ ਨੇ ਜੇ ਜ਼ਿਆਦਾ ਘੋੜੇ ਰੱਖਣੇ ਆ, ਕਿਉਂਕਿ ਇਹਨਾਂ ਨੂੰ ਪੈਡਕ ਜਿਹੜੇ ਨੇ ਘੁੰਮਣ ਫਿਰਨ ਲਈ, ਭੱਜਣ ਲਈ ਚਾਹੀਦੇ ਆ। ਦੋਸਤੋ, ਮੈਂ ਘੋੜਿਆਂ ਦੇ ਫਾਰਮਾਂ ਦਾ ਸ਼ੂਟ ਕਰਦਾ ਤੇ YouTube ਤੇ Facebook channel ਤੇ ਤੁਹਾਡੇ ਵਾਸਤੇ ਲੈ ਕੇ ਆਉਂਦਾ। ਮੇਰਾ Instagram page ਵੀ ਤੁਸੀਂ ਦੇਖਦੇ ਹੋ।
ਤੇ ਜੁੜੇ ਰਹੋ ਮੇਰੇ ਪੇਜਾਂ ਦੇ ਨਾਲ ਤਾਂ ਕਿ ਤੁਹਾਨੂੰ ਨਵੇਂ-ਨਵੇਂ ਘੋੜਿਆਂ ਬਾਰੇ, ਨਵੇਂ-ਨਵੇਂ ਫਾਰਮਾਂ ਬਾਰੇ ਜਾਣਕਾਰੀ ਮਿਲਦੀ ਰਹੇ। ਮੇਰਾ ਨਾਮ ਹੈ ਜੀ ਗੁਰਦੇਵ ਸਿੰਘ, ਤੁਸੀਂ ਵੇਖ ਰਹੇ ਹੋ ਸ਼ਾਹੀ ਸਵਾਰੀ ਦੇ ਸ਼ੌਕੀਨ ਪੇਜ, ਤੇ ਮੇਰਾ ਦੂਜਾ ਫੇਸਬੁੱਕ ਪੇਜ ਹੈ ਗੁਰਦੇਵ ਫੋਟੋਗ੍ਰਾਫਿਕਸ। Thank you ਦੋਸਤੋ, ਲਵ you.